ਕੇਂਦਰ ਦੀ ਸਰਕਾਰ ਨੂੰ, ਸਾਡੇ ਦੇਸ਼ ਦੀ ਸਰਕਾਰ ਨੂੰ ਇਹਦੇ ਅਗੇਂਸਟ ਸਟੈਂਡ ਲੈਣਾ ਚਾਹੀਦਾ ਸੀਗਾ। ਉਹਨਾਂ ਨੇ ਸਟੈਂਡ ਨਹੀਂ ਲਿਆ। ਸਾਡੇ ਦੇਸ਼ ਦੇ ਅੰਦਰ ਅਮਰੀਕਾ ਦੇ ਕਾਨੂੰਨ ਕਿੱਦਾਂ ਲਾਗੂ ਹੋ ਰਹੇ? ਅਮਰੀਕਾ ਆਪਣੇ ਕਾਨੂੰਨ ਲਾਗੂ ਕਰੇ ਆਪਣੇ ਦੇਸ਼ 'ਚ, ਇੱਥੇ ਆ ਕੇ ਕਿੱਦਾਂ ਲਾਗੂ ਕਰ ਰਿਹਾ? ਔਰ ਤੁਸੀਂ ਜਾਣ ਬੁੱਝ ਕੇ ਅੰਮ੍ਰਿਤਸਰ ਦੀ ਧਰਤੀ ਤੇ ਇਹ ਜਹਾਜ਼ ਨੂੰ ਲਿਆ ਰਹੇ ਹੋ ਪੰਜਾਬ ਨੂੰ ਬਦਨਾਮ ਕਰਨ ਵਾਸਤੇ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ। ਇੱਕ ਬੜੀ ਵੱਡੀ ਸਾਜ਼ਿਸ਼ ਹੈ ਬੀਜੇਪੀ ਦੀ। ਜਿੱਦਾਂ ਪਹਿਲਾਂ ਲੋਕ ਗਏ, ਉਹ ਵੀ ਗਏ ਵਿਚਾਰੇ, ਨਹੀਂ ਕੇਸ ਬਣਿਆ, ਉਹ ਗੈਰ ਕਾਨੂੰਨੀ ਹੋ ਗਿਆ। ਤੇ ਗੈਰ ਕਾਨੂੰਨੀ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੇ ਬੜਾ ਕੋਈ ਕਾਨੂੰਨ ਵਿਰੋਧੀ ਕੰਮ ਕੀਤਾ। ਰੋਟੀ ਰੋਜੀ ਲਈ ਗੈਰ ਕਾਨੂੰਨੀ ਹੋਏ ਆ। ਇਸ ਕਰਕੇ ਸਰ, ਉਹਨਾਂ ਨੂੰ ਆਪਣੇ ਗਲੇ ਲਾਉਣਾ, ਉਹਨਾਂ ਨੂੰ ਪਿਆਰ ਦੇਣਾ, ਉਹਨਾਂ ਦਾ ਸਤਿਕਾਰ ਕਰਨਾ ਸਾਡੀ ਪਹਿਲੀ ਡਿਊਟੀ ਆ। ਔਰ ਇਹ ਜਹਾਜ਼ ਅਮਰੀਕਾ ਦੀ ਫੌਜ ਦਾ ਆ ਰਿਹਾ, ਔਰ ਅਸੀਂ ਕਿੱਥੇ ਬੈਠੇ ਹਾਂ? ਹਿੰਦ ਪਾਕ ਬਾਰਡਰ ਦੇ ਕੰਢੇ ਤੇ ਅਸੀਂ। ਸਾਡੇ ਤੋਂ ਲਾਹੌਰ ਚਾਲੀ ਕਿਲੋਮੀਟਰ ਹੈ ਸਰ। ਸਾਡੇ ਵਾਸਤੇ ਵੈਸੇ ਚਿੰਤਾ ਦਾ ਵਿਸ਼ਾ ਹੈ ਕਿ ਅਮਰੀਕਾ ਦੀ ਫੌਜ ਦਾ ਕੋਈ ਜਹਾਜ਼ ਸਾਡੇ ਅੰਮ੍ਰਿਤਸਰ ਏਅਰਪੋਰਟ ਤੇ ਆਉਂਦਾ।
ਅੱਜ ਇੱਕ ਜਹਾਜ਼ ਆ ਜਹਾਜ਼ ਆ ਰਿਹਾ ਵਾਪਸ, ਇੱਕ ਹੋਰ ਜਹਾਜ਼ ਆ ਰਿਹਾ ਜਿਹਦੇ 'ਚ ਇੱਕ ਸੌ ਉੱਨੀ ਭਾਰਤੀ ਵਾਪਸ ਆ ਰਹੇ ਨੇ, ਡਿਪੋਰਟ ਹੋ ਕੇ ਆ ਰਹੇ ਨੇ ਅਮਰੀਕਾ ਦੇ ਵਿੱਚੋਂ। ਸੀਐਮ ਸਾਹਿਬ ਉਹਨਾਂ ਨੂੰ ਰਿਸੀਵ ਵੀ ਕਰਨਗੇ। ਇਹ ਜਿਹੜਾ ਲਾਸਟ ਟਾਈਮ ਅਸੀਂ ਸੁਣਿਆ ਸੀਗਾ, ਉਹਨਾਂ ਦੇ ਪੈਰਾਂ ਤੇ ਬੇੜੀਆਂ ਪਾਈਆਂ ਹੋਈਆਂ ਸੀ, ਕਿਆ ਇਸ ਵਾਰ ਵੀ ਉਹੋ ਜਿਹਾ ਹੋਏਗਾ ਜੀ? ਕਿਆ ਇਸ ਤੋਂ ਪਹਿਲੇ ਕੋਈ ਗੱਲ ਹੋਈ ਹੈ ਜੀ?
ਇਹ ਤੇ ਦੇਖੋ, ਅਸੀਂ ਤਾਂ ਪਹਿਲਾਂ ਕਿਹਾ ਕਿ ਇਹ ਬੜਾ ਮਤਲਬ ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ,
ਸਰ, ਸਾਹਮਣੇ ਦੇਖੋ।
ਅਣਮਨੁੱਖੀ ਵਤੀਰਾ ਅਮਰੀਕਾ ਦਾ। ਔਰ ਸਾਡੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ, ਸਾਡੇ ਦੇਸ਼ ਦੀ ਸਰਕਾਰ ਨੂੰ ਇਹਦੇ ਅਗੇਂਸਟ ਸਟੈਂਡ ਲੈਣਾ ਚਾਹੀਦਾ ਸੀਗਾ। ਉਹਨਾਂ ਨੇ ਸਟੈਂਡ ਨਹੀਂ ਲਿਆ। ਨਹੀਂ ਤੇ ਸਾਡੇ ਦੇਸ਼ ਦੇ ਅੰਦਰ ਸਾਡੇ ਦੇਸ਼ ਦੇ ਅੰਦਰ ਅਮਰੀਕਾ ਦੇ ਕਾਨੂੰਨ ਕਿੱਦਾਂ ਲਾਗੂ ਹੋ ਰਹੇ? ਅਮਰੀਕਾ ਆਪਣੇ ਕਾਨੂੰਨ ਲਾਗੂ ਕਰੇ ਆਪਣੇ ਦੇਸ਼ 'ਚ, ਇੱਥੇ ਆ ਕੇ ਕਿੱਦਾਂ ਲਾਗੂ ਕਰ ਰਿਹਾ? ਸਾਡੇ ਦੇਸ਼ 'ਚ ਕਿੱਦਾਂ ਕਿਸੇ ਨੂੰ ਹੱਥ ਕੜੀਆਂ ਲਾ ਕੇ, ਜੰਜੀਰਾਂ ਲਾ ਕੇ ਲਿਆ ਸਕਦੇ ਆ? ਉਹ ਤਾਂਹੀਓ ਹੀ ਰਾਤੀ ਸੀਐਮ ਸਾਹਿਬ ਨੇ ਮਿਨਿਸਟਰੀ ਆਫ ਵਿਦੇਸ਼ ਮੰਤਰਾਲਾ ਜਿਹੜਾ ਤੇ ਹੋਮ ਮਿਨਿਸਟਰੀ ਜਿਹੜੀ ਆ, ਉਹਨਾਂ ਦੇ ਨਾਲ ਸੰਪਰਕ ਕੀਤਾ। ਔਰ ਅਸੀਂ ਤੇ ਕਿਹਾ ਕਿ ਤੁਸੀਂ ਇਹ ਜਹਾਜ਼ ਜਿਹੜਾ ਅੰਮ੍ਰਿਤਸਰ ਉਤਾਰਨ ਦੀ ਬਜਾਏ ਜਿਹੜਾ ਦਿੱਲੀ, ਜਿਹੜਾ ਸਾਡਾ ਇੰਟਰਨੈਸ਼ਨਲ ਏਅਰਪੋਰਟ ਹੈ, ਰਾਜਧਾਨੀ ਹੈ ਦਿੱਲੀ ਸਾਡੀ, ਤੁਸੀਂ ਉੱਥੇ ਉਤਾਰੋ। ਔਰ ਤੁਸੀਂ ਜਾਣ ਬੁੱਝ ਕੇ ਅੰਮ੍ਰਿਤਸਰ ਦੀ ਧਰਤੀ ਤੇ ਇਹ ਜਹਾਜ਼ ਨੂੰ ਲਿਆ ਰਹੇ ਹੋ ਪੰਜਾਬ ਨੂੰ ਬਦਨਾਮ ਕਰਨ ਵਾਸਤੇ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ। ਇੱਕ ਬੜੀ ਵੱਡੀ ਸਾਜ਼ਿਸ਼ ਹੈ ਬੀਜੇਪੀ ਦੀ। ਉਹ ਲਗਾਤਾਰ ਲੱਗੀ ਹੈ ਬੀਜੇਪੀ ਵੀ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਨੂੰ ਜਿਹੜਾ ਬਦਨਾਮ ਕੀਤਾ ਜਾਵੇ। ਸੋ ਅਸੀਂ ਨਹੀਂ ਚਾਹੁੰਦੇ ਕਿ ਜਹਾਜ਼ ਇੱਥੇ ਆਵੇ, ਬਟ ਜੇ ਆ ਗਿਆ ਤੇ ਕੋਈ ਨਹੀਂ, ਮੁੱਖ ਮੰਤਰੀ ਸਾਹਿਬ ਰਾਤ ਦੇ ਆਏ ਆ। ਅਸੀਂ ਮੁੱਖ ਮੰਤਰੀ ਦੀ ਅਗਵਾਈ 'ਚ ਜਿਹੜੇ ਸਾਡੇ ਉੱਥੋਂ ਭਰਾ ਰਹੇ, ਉਹਨਾਂ ਦਾ ਸਵਾਗਤ ਕਰਾਂਗੇ, welcome ਕਰਾਂਗੇ। ਅਸੀਂ ਭੱਜਦੇ ਥੋੜ੍ਹੇ ਆ। ਜਦੋਂ ਰੋਟੀ ਰੋਜੀ ਕਮਾਉਣ ਗਏ ਸੀ ਸਾਡੇ ਆ, ਉਹ ਕੋਈ ਅੱਤਵਾਦੀ ਨਹੀਂ ਹੈ, ਉਹ ਕੋਈ ਅਪਰਾਧੀ ਨਹੀਂ ਹੈ।
ਜਿੱਦਾਂ ਪਹਿਲਾਂ ਲੋਕ ਗਏ, ਉਹ ਵੀ ਗਏ ਵਿਚਾਰੇ, ਨਹੀਂ ਕੇਸ ਬਣਿਆ, ਉਹ ਗੈਰ ਕਾਨੂੰਨੀ ਹੋ ਗਏ ਆ। ਤੇ ਗੈਰ ਕਾਨੂੰਨੀ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੇ ਬੜਾ ਕੋਈ ਕਾਨੂੰਨ ਵਿਰੋਧੀ ਕੰਮ ਕੀਤਾ ਜਾਂ ਅਮਰੀਕਾ ਦੇਸ਼ ਦੇ ਖਿਲਾਫ ਕੀਤਾ ਜਾਂ ਸਾਡੇ ਦੇਸ਼ ਦੇ ਖਿਲਾਫ ਕੀਤਾ। ਰੋਟੀ ਰੋਜੀ ਲਈ ਗੈਰ ਕਾਨੂੰਨੀ ਹੋਏ ਆ। ਇਸ ਕਰਕੇ ਸਰ, ਉਹਨਾਂ ਨੂੰ ਆਪਣੇ ਗਲੇ ਲਾਉਣਾ, ਉਹਨਾਂ ਨੂੰ ਪਿਆਰ ਦੇਣਾ, ਉਹਨਾਂ ਦਾ ਸਤਿਕਾਰ ਕਰਨਾ ਸਾਡੀ ਪਹਿਲੀ ਡਿਊਟੀ ਹੈ। ਉਹ ਡਿਊਟੀ ਨਿਭਾਉਣ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਰਾਤ ਦੇ ਹੀ ਅੰਮ੍ਰਿਤਸਰ ਪਹੁੰਚੇ ਆ। ਅੱਜ ਸ਼ਾਮੀ ਅਸੀਂ ਜਾਵਾਂਗੇ, ਸਵਾਗਤ ਵੀ ਕਰਾਂਗੇ। ਇਹ ਤਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਪਤਾ ਲੱਗੂ ਕਿ ਅੱਜ ਵੀ ਉਹਨਾਂ ਨੇ ਹੱਥ ਕੜੀਆਂ ਲਾਈਆਂ, ਬੇੜੀਆਂ ਲਾਈਆਂ ਕਿ ਨਹੀਂ ਲਾਈਆਂ, ਐਡਵਾਂਸ ਤੇ ਆਪਾਂ ਕਹਿ ਨਹੀਂ ਸਕਦੇ। ਪਰ ਇਹ ਜਿਹੜਾ ਵਤੀਰਾ, ਉਹਨਾਂ ਦਾ ਜਹਾਜ਼ ਆਉਣਾ ਹੀ ਅੰਮ੍ਰਿਤਸਰ ਦੇ ਵਿੱਚ, ਇਹ ਬਹੁਤ ਵੱਡੀ ਇੱਕ ਧੱਕੇਸ਼ਾਹੀ ਹੈ। ਔਰ ਇਹ ਜਹਾਜ਼ ਅਮਰੀਕਾ ਦੀ ਫੌਜ ਦਾ ਆ ਰਿਹਾ ਔਰ ਅਸੀਂ ਕਿੱਥੇ ਬੈਠੇ ਆ? ਹਿੰਦ ਪਾਕ ਬਾਰਡਰ ਦੇ ਕੰਢੇ ਤੇ ਅਸੀਂ। ਸਾਡੇ ਤੋਂ ਲਾਹੌਰ ਚਾਲੀ ਕਿਲੋਮੀਟਰ ਹੈ ਸਰ। ਸਾਡੇ ਵਾਸਤੇ ਵੈਸੇ ਚਿੰਤਾ ਦਾ ਵਿਸ਼ਾ ਕਿ ਅਮਰੀਕਾ ਦੀ ਫੌਜ ਦਾ ਕੋਈ ਜਹਾਜ਼ ਸਾਡੇ ਅੰਮ੍ਰਿਤਸਰ ਏਅਰਪੋਰਟ ਤੇ ਆਉਂਦਾ, ਸਾਡੇ ਲਈ ਚਿੰਤਾ ਹੈ। ਇਸੇ ਕਰਕੇ ਸੀਐਮ ਸਾਹਿਬ ਆਇਆ ਰਾਤੀ, ਇਸੇ ਕਰਕੇ ਉਹਨਾਂ ਨੇ ਦਿੱਲੀ ਉਹਨਾਂ ਨੂੰ ਕਿਹਾ ਕਿ ਜਹਾਜ਼ ਨੂੰ ਤੁਸੀਂ ਤਾਰੋ, ਦਿੱਲੀ ਤਾਰੋ ਇੰਟਰਨੈਸ਼ਨਲ ਏਅਰਪੋਰਟ ਤੇ। ਔਰ ਮੈਂ ਤੁਹਾਨੂੰ ਦੂਜੀ ਗੱਲ ਦੱਸਦਾ, ਮੈਂ ਪਿਛਲੀ ਵਾਰ ਵੀ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਮਿਲਿਆ ਸੀ, ਅੱਜ ਵੀ ਚਲੋ ਮਿਲਾਂਗੇ। ਮਤਲਬ ਜਿਹੜੇ ਬੰਦੇ ਜਾਂਦੇ ਆ, ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੈ, ਇਹ ਸਾਰੇ ਦੀਆਂ ਜੜ੍ਹਾਂ ਪੰਜਾਬ ਦੇ ਇੱਕ ਪਿੰਡ ਤੋਂ ਲੈ ਕੇ ਆਪਣੇ ਦੇਸ਼ ਦੇ ਹਰ ਕੋਨੇ ਤੋਂ ਲੈ ਕੇ, ਨਿਊਯਾਰਕ ਤੋਂ ਲੈ ਕੇ, ਟੋਰਾਂਟੋ ਤੋਂ ਲੈ ਕੇ, ਲੰਡਨ, ਦੁਬਈ ਤੋਂ ਲੈ ਕੇ ਸਰ ਹਰ ਥਾਂ ਤੇ ਇਹ ਮਨੁੱਖੀ ਤਸਕਰੀ ਦਾ ਇੱਕ ਬਹੁਤ ਵੱਡਾ ਮਾਫੀਆ, ਜਿਹਦੀਆਂ ਤਾਰਾਂ ਬਹੁਤ ਲੰਬੀਆਂ ਚੌੜੀਆਂ। ਸਮਝਦੇ ਕਿ ਨਹੀਂ ਗੱਲ? ਔਰ ਜਦੋਂ ਬੰਦੇ ਜਾਂਦੇ ਆ, ਉਦੋਂ ਬੰਦਿਆਂ ਨੂੰ ਏਜੰਟ ਜਿਹੜੇ ਆ ਉਹ ਜਾਂ ਦਿੱਲੀ ਤੋਂ ਚੜਾਉਂਦੇ ਆ, ਜਾਂ ਬੰਬੇ ਤੋਂ ਚੜਾਉਂਦੇ ਆ, ਜਾਂ ਕਲਕੱਤੇ ਤੋਂ ਚੜਾਉਂਦੇ ਆ। ਕਦੀ ਵੀ ਇੱਥੋਂ ਨਹੀਂ ਚੜ੍ਹਦੇ, ਅੰਮ੍ਰਿਤਸਰ ਮੁਹਾਲੀ ਤੋਂ ਨਹੀਂ ਕਦੀ ਕੋਈ ਚੜ੍ਹਿਆ, ਸਭ ਉੱਥੋਂ ਚੜ੍ਹਦੇ ਜਾ ਕੇ। ਉਹ ਜਦੋਂ ਹੁਣ ਉਹ ਆ ਰਹੇ ਨੇ ਤੇ ਕਹਿੰਦੇ ਤੁਸੀਂ ਅੰਮ੍ਰਿਤਸਰ ਲੈ ਜਾਓ ਉਹਨਾਂ ਨੂੰ। ਕੋਈ ਨਹੀਂ, ਅੰਮ੍ਰਿਤਸਰ ਆਉਣ, ਸਾਡੇ ਆ ਬੱਚੇ ਤੇ ਸਾਡੇ ਆ, ਭਾਰਤੀ ਸਾਰੇ ਸਾਡੇ ਆ ਯਾਰ, I am Indian, ਸਾਰੇ ਸਾਡੇ ਆ, ਅਸੀਂ ਤਾਂ ਸਵਾਗਤ ਕਰਾਂਗੇ। ਪਰ ਜਿਹੜੀ ਸੈਂਟਰ ਗਵਰਨਮੈਂਟ ਹੈ ਉਹਦੀ ਪਾਲਿਸੀ, ਔਰ ਮਾੜੀ ਗੱਲ ਇਹ ਹੈ ਕਿ ਕੱਲ੍ਹ ਹੀ ਅਜੇ ਮੋਦੀ ਜੀ ਮਿਲ ਕੇ ਆਏ ਟਰੰਪ ਜੀ, ਉਹ ਬੜੇ ਕਹਿੰਦੇ ਕਿ ਮੈਂ ਬੜਾ ਮਿੱਤਰ ਆ, ਮੈਂ ਮੇਰਾ ਟਰੰਪ ਬੜਾ ਦੋਸਤ ਹੈ, ਤੇ ਉਹਨਾਂ ਨੇ ਇਹ ਮਸਲੇ ਦਾ ਕੋਈ ਹੱਲ ਨਹੀਂ ਕੱਢਿਆ। ਮੇਰਾ ਖਿਆਲ ਜਦੋਂ ਵਾਈਟ ਹਾਊਸ ਦੇ ਵਿੱਚ ਉਹ ਮਤਲਬ ਮਹਿਮਾਨ ਨਵਾਜੀ ਦਾ ਲੁਤਫ ਲੈ ਰਹੇ ਹੋਣੇ ਆ, ਉਦੋਂ ਉਹਨਾਂ ਵਿਚਾਰਿਆਂ ਨੂੰ ਜਹਾਜ਼ਾਂ 'ਚ ਲੱਦਿਆ ਜਾ ਰਿਹਾ ਸੀਗਾ। ਸਮਝਦੇ ਕਿ ਨਹੀਂ ਗੱਲ? ਇਹ ਸਾਡੇ ਵਾਸਤੇ ਮਾੜੀ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਰਾਸ਼ਟਰਪਤੀ ਕੋਲੋਂ ਜਿਸ ਢੰਗ ਨਾਲ ਇਹ ਮਸਲੇ ਨੂੰ ਉਠਾਉਣਾ ਚਾਹੀਦਾ, ਉਹ ਨਹੀਂ।